ਤੇ ਮਹਾਰਾਜ ਕਹਿੰਦੇ ਨੇ, ਗ੍ਰਸਤ ਦੀ ਪਾਲਣਾ ਕਰ, ਇਹ ਤੇਰਾ ਫਰਜ਼ ਹੈ, ਪਰ ਇਹ ਸਮਝ ਲੈ ਵੀ ਅੰਤ ਨੂੰ ਸਾਥ ਕਿਸੇ ਨਹੀਂ, ਵਾਹਿਗੁਰੂ ਨੇ ਦੇਣਾ ਮੇਰਾ। ਮੈਂ ਗੁਰੂ ਵਾਲਾ ਹੋ ਜਾਵਾਂ, ਖੰਡੇ ਬੱਟ ਦਾ ਅੰਮ੍ਰਿਤ ਛਕ ਲਵਾਂ, ਬਾਣੀ ਬਾਣੇ ਵਿੱਚ ਪਰਪੱਕ ਹੋਵਾਂ। ਬਾਣੀ ਬਾਣਾ ਪੰਖ ਪਛਾਣੋ, ਸਿੰਘ ਗੁਰੂ ਕਾ ਪੰਛੀ ਜਾਣੋ, ਮਾਰ ਉਡਾਰੀ ਗੁਰ ਪੈ ਜਾਈ, ਤਿਸ ਮੈਂ ਭੇਦ ਨ ਰੰਚਕ ਪਾਈ। ਬਾਣੀ ਬਾਣੇ ਤੋਂ ਬਿਨਾ, ਦੋ ਖੰਭਾਂ ਤੋਂ ਬਿਨਾ ਰੱਬ ਨੂੰ ਨਹੀਂ ਮਿਲਿਆ ਜਾਣਾ। ਕਈ ਅੰਮ੍ਰਿਤ ਛਕ ਕੇ 50 ਪੱਗਾਂ ਬੰਨ੍ਹ ਲੈਂਦੇ, ਕਈ ਨਾਰਾਜ਼ ਹੋ ਜਾਂਦੇ ਮੇਰੇ ਨਾਲ। ਉਹ ਠੀਕ ਹੈ, ਦਸਤਾਰ ਸਜਾਉਣੀ ਮਰਿਆਦਾ, ਤੂੰ ਗੁਰੂ ਗ੍ਰੰਥ ਨੂੰ ਮੱਥਾ ਹੀ ਨਾ ਟੇਕ ਸਕੇ ਤੇ ਕੀ ਦਸਤਾਰ ਹੈ ਫਿਰ, ਕਿਸ ਕੰਮ ਹੈ ਤੇਰੀ? ਜੇ ਬਾਣਾ ਹੈ ਤੇ ਬਾਣੀ ਵੀ ਚਾਹੀਦੀ ਹੈ। ਇੱਕ ਖੰਭ ਨਾਲ ਪੰਛੀ ਨਹੀਂ ਉੱਡਦਾ। ਤੇ ਮਹਾਰਾਜ ਕਹਿੰਦੇ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆ, ਜਿਹੜੇ ਕੌਲ ਕਰਾਰਾਂ ਦੇ ਪੱਕੇ ਨੇ। ਓਏ ਜੀਵੰਦੇ ਵਿਛੜੇ, ਇਹ ਜਿਉਂਦਿਆਂ ਵਿਛੜ ਜਾਣਗੇ ਜੇ ਤੇਰੇ ਕੋਲ ਪੈਸੇ ਨਾ ਰਹੇ, ਸਰੀਰ ਨਾ ਮੰਨਿਆ, ਪਰ ਉਹ ਮੋਇਆ ਨਾ ਜਾਹੀ ਛੋੜ। ਉਹ ਮਰਨ ਤੋਂ ਬਾਅਦ ਵੀ ਤੈਨੂੰ ਹੀ ਛੱਡਣਗੇ, ਪਰਲੋਕ ਵਿੱਚ ਵੀ ਤੇਰੀ ਰੱਖਿਆ ਕਰਨਗੇ। ਬਸ।